ਸ੍ਰੀ ਹਰਿਮੰਦਰ ਸਾਹਿਬ ਦੇ ਹਮਲਾਵਰਾਂ ਸੰਬੰਧੀ ਤੱਥ। ਜ਼ਿੰਦਗੀ ਕੇਵਲ 153 ਦਿਨ ਰਹੀ। ਸਰਦਾਰ ਕੁਲਦੀਪ ਸਿੰਘ ਨੇ ਤੱਥ ਪੇਸ਼ ਕਰਦਿਆਂ ਇਨਕਸ਼ਾਫ਼ ਕੀਤਾ ਕਿ ਸ੍ਰੀ ਹਰਿਮੰਦਰ ਸਾਹਿਬ ਉੱਪਰ ਹਮਲਾ ਕਰਨ ਵਾਲੇ 5 ਮਹੀਨੇ ਤੋਂ ਵੱਧ ਜਿਉਂਦੇ ਨਹੀਂ ਰਹਿ ਸਕੇ। ਮੌਤ ਭਾਵੇਂ ਕੁਦਰਤੀ ਸੀ ਜਾਂ ਕਿਸੇ ਹੋਰ ਤਰ੍ਹਾਂ, ਉਨ੍ਹਾਂ ਲਈ 153ਵਾਂ ਦਿਨ ਨਹੀਂ ਚੜ੍ਹਿਆ। ਹਮਲੇ ਦਾ ਦਿਨ 3 ਅਗਸਤ 1740। ਹਮਲਾ ਕਰਨ ਵਾਲੇ ਮੱਸਾ ਰੰਗੜ। ਮੌਤ ਦਾ ਦਿਨ 2 ਜਨਵਰੀ 1741। ਕੁੱਲ ਦਿਨ 153। ਦੂਜਾ ਹਮਲਾ 13 ਨਵੰਬਰ 1746। ਨਾਮ ਜ਼ਕਰੀਆ ਖਾਨ। ਮੌਤ ਦਾ ਦਿਨ 13 ਅਪ੍ਰੈਲ 1747। ਕੁੱਲ ਦਿਨ 153। ਤੀਜਾ ਹਮਲਾ 18 ਜਨਵਰੀ 1757। ਜਹਾਨ ਖਾਂ। ਮੌਤ ਦਾ ਦਿਨ 19 ਜੂਨ 1757। ਕੁੱਲ ਦਿਨ 153। ਚੌਥਾ ਹਮਲਾ 5 ਫਰਵਰੀ 1762। ਅਬਦਾਲੀ। ਮੌਤ ਦਾ ਦਿਨ 18 ਜੁਲਾਈ 1762। ਕੁੱਲ ਦਿਨ 153। ਪੰਜਵਾਂ ਹਮਲਾ 1 ਜੂਨ 1984। ਨਾਮ ਇੰਦਰਾ ਗਾਂਧੀ। ਮੌਤ ਦਾ ਦਿਨ 31 ਅਕਤੂਬਰ 1984। ਕੁੱਲ ਦਿਨ 153।